ਮੈਂ ਜੀ ਪ੍ਰਦੀਪ ਕੁਮਾਰ, Punjab roadways Punbus PRTC contract worker union ਦਾ ਸੂਬਾ ਮੀਤ ਪ੍ਰਧਾਨ। ਮੀਟਿੰਗ ਕੀਤੀ ਗਈ ਸੀ, ਜਿਹਦੇ ਇਵਜ਼ ਦੇ ਵਿੱਚ ਵੀ ਸਾਨੂੰ ਪ੍ਰਮੁੱਖ ਸਕੱਤਰ Punjab ਦੇ ਨਾਲ 12ਵੇਂ ਮਹੀਨੇ 'ਚ 2022 'ਚ ਮੀਟਿੰਗ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਮੰਗਾਂ ਮੰਨੀਆਂ ਸੀਗੀਆਂ। ਇੱਕ ਸਾਡਾ ਮੁੰਡਾ ਸੀ ਕੰਡਕਟਰ ਪ੍ਰਿਥੀਪਾਲ ਸਿੰਘ, ਜਿਹਦੀ ਨਜਾਇਜ਼ ਰਿਪੋਰਟ ਹੋਈ ਸੀ, ਉਹਦੀ ਰੀ ਇਨਕੁਆਇਰੀ ਲਵਾਉਣ ਸੰਬੰਧੀ, ਜੋ ਕਿ ਅਜੇ ਤੱਕ ਨਹੀਂ ਲੱਗੀ। ਦੂਜਾ, ਸਾਡੀ 5% ਸਾਲਾਨਾ ਐਂਕਰੀਮੈਂਟ ਜਿਹੜੀ ਮੁੱਖ ਮੰਤਰੀ Punjab Congress ਸਰਕਾਰ ਦੇ ਵੇਲੇ ਮੰਨ ਕੇ ਗਏ ਸੀ, ਉਹਦਾ ਨੋਟੀਫਿਕੇਸ਼ਨ ਹੋਇਆ, ਉਹ ਨਹੀਂ ਲਾਗੂ ਕੀਤੀ। ਪਲੱਸ ਜਿਹੜੇ ਸਾਡੇ ਕਰਮਚਾਰੀ ਨਜਾਇਜ਼ ਰਿਪੋਰਟਾਂ, ਨਜਾਇਜ਼ ਕੰਡੀਸ਼ਨਾਂ ਲਾ ਕੇ ਕੱਢੇ ਗਏ ਨੇ, ਉਹਨਾਂ ਨੂੰ ਬਹਾਲ ਕਰਨ ਜਾਂ ਕੋਈ ਸਾਡੀਆਂ ਕੰਡੀਸ਼ਨਾਂ 'ਚ ਸੋਧ ਕਰਨ ਦੇ ਸੰਬੰਧੀ ਇੱਕ ਕਮੇਟੀ ਤਿਆਰ ਕਰਨੀ ਸੀ, ਉਹ ਵੀ ਨਹੀਂ ਬਣੀ। ਹੋਰ ਕਈ ਮੰਗਾਂ ਸੀ ਛੋਟੀਆਂ-ਛੋਟੀਆਂ ਜਿਹੜੀਆਂ ਇਹਨਾਂ ਨੇ ਮੰਨਣੀਆਂ ਸੀ। ਇੱਕ ਮਹੀਨੇ ਦਾ ਸਮਾਂ ਲਿਆ ਸੀ, ਹੁਣ 3 ਮਹੀਨੇ ਹੋ ਗਏ। ਉਹਦੇ ਇਵਜ਼ ਦੇ ਵਿੱਚ ਨਵੀਂ ਭਰਤੀ ਕਰਨ ਲੱਗ ਪਿਆ ਔਰ ਆਊਟਸੋਰਸ ਦੀ ਭਰਤੀ ਕਰਨ ਲੱਗੇ ਆ 10,000 ਰੁਪਈਏ ਤੇ, ਜਿਹਦਾ ਅਸੀਂ ਵਿਰੋਧ ਕਰਦੇ ਹਾਂ। ਜਿਹਦੇ ਵਿਰੋਧ ਕਰਕੇ 18-19 ਤਰੀਕ ਨੂੰ ਸੰਗਰੂਰ ਵਿਖੇ ਅਸੀਂ ਧਰਨਾ ਲਾਵਾਂਗੇ, ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਜੇ ਸਾਡਾ ਕੋਈ ਸੁਣਵਾਈ ਹੋਈ ਤਾਂ ਠੀਕ ਹੈ, ਨਹੀਂ ਤੇ ਉੱਥੇ ਉਸੇ ਰੋਸ ਪ੍ਰਦਰਸ਼ਨ ਨੂੰ ਪੱਕੇ ਮੋਰਚੇ ਦੇ ਵਿੱਚ ਤਬਦੀਲ ਕੀਤਾ ਜਾਊਗਾ।
ਵੇਖੋ ਜੀ, ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਮੈਂ ਪਰਮਜੀਤ ਸਿੰਘ ਕੁਹਾੜ, ਜੋ ਪ੍ਰਧਾਨ ਆ ਬਟਾਲਾ ਡਿਪੂ ਤੋਂ ਪੰਜਾਬ ਰੋਡਵੇਜ਼ ਪਨਬੱਸ ਪੀ.ਆਰ.ਟੀ.ਸੀ ਦਾ।
ਤੁਸੀਂ ਡਾਇਰੈਕਟਰ ਦਫ਼ਤਰ ਨਹੀਂ ਜਾਓਗੇ, ਤੁਹਾਡਾ ਕੋਈ ਤਾਲੁਕਾਤ ਨਹੀਂ ਰਹਿ ਗਿਆ ਡਾਇਰੈਕਟਰ ਦਫ਼ਤਰ।
ਅੱਜ ਦੀ ਜੋ ਗੇਟ ਰੈਲੀ ਹੈ, ਪੂਰੇ Punjab ਦੇ ਵਿੱਚ ਅਸੀਂ ਗੇਟ ਰੈਲੀਆਂ ਕਰ ਰਹੇ ਹਾਂ।
ਤੁਸੀਂ ਇੱਥੇ ਨੋਟਿਸ ਦੇ ਦਿੰਦੇ ਆ ਆਪਾਂ ਵੀ ਹੜਤਾਲ ਦਾ ਨੋਟਿਸ ਦੇ ਦਈਏ ਜੀਐਮ ਨੂੰ, ਉਹ ਜੀਐਮ ਨੇ ਐਕਸੈਪਟ ਨਹੀਂ ਕਰਨਾ।
ਇਹ ਕਾਰਨ ਕੀ ਆ ਬਈ ਸਰਕਾਰ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਆਉਣ ਸਾਰ ਵੀ ਜਿਹੜੇ ਤੁਹਾਡੇ ਪੰਜਾਬ ਰੋਡਵੇਜ਼ ਪਨਬੱਸ ਦੇ ਪੀ.ਆਰ.ਟੀ.ਸੀ ਦੇ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਅਸੀਂ ਪੱਕਿਆ ਕਰਾਂਗੇ ਔਰ ਜਿਹੜੇ ਕੱਢੇ ਹੋਏ ਮੁਲਾਜ਼ਮ ਉਹਨਾਂ ਨੂੰ ਬਹਾਲ ਕਰਾਂਗੇ।
ਉਹਨੇ ਕਹਿਣਾ ਵੀ ਤੁਸੀਂ ਸਾਡੇ ਮੁਲਾਜ਼ਮ ਨਹੀਂ, ਪ੍ਰਿੰਸੀਪਲ ਪਾਰਟੀ ਬਣਾਤੀ ਠੇਕੇਦਾਰ। ਤੁਸੀਂ ਪੜ੍ਹਿਓ ਤੇ ਮੈਨੂੰ ਲੱਗਦਾ ਪੜ੍ਹਿਆ ਨਹੀਂ ਹੋਣਾ ਕਿਸੇ ਨੇ ਜਿਹੜਾ ਉਹਦਾ ਐਗਰੀਮੈਂਟ ਹੋਇਆ।
ਪਰ ਸਰਕਾਰ ਜਿਹੜੀ ਉਹ ਸਾਨੂੰ ਜਿਹੜੀਆਂ ਇਹਨਾਂ ਵਾਅਦੇ ਕੀਤੇ ਸੀ, ਮੰਗਾਂ 'ਤੇ ਪੂਰੀ ਉਹ ਕੋਈ ਗੱਲਬਾਤ ਨਹੀਂ ਹੋ ਰਹੀ।
ਐਗਰੀਮੈਂਟ ਦੇ ਵਿੱਚ ਲਿਖਿਆ, ਅੱਗੇ ਸਾਡੀ ਕਮੇਟੀ ਬਣਾਉਂਦੀ ਰੋਡਵੇਜ ਦੀ, ਉਹ ਟ੍ਰਾਇਲ ਲੈਂਦੀ, ਕਾਗਜ਼ ਪੱਤਰ ਚੈੱਕ ਕਰਦੀ, ਪਰ ਹੁਣ ਕੱਖ ਨਹੀਂ ਹੋਊ।
ਜ਼ਿਆਦਾ ਕਰਕੇ ਅਸੀਂ ਅੱਜ ਇਹਨਾਂ ਨੂੰ ਮੈਸੇਜ ਦਿੱਤਾ ਸਰਕਾਰ ਨੂੰ ਵੀ ਅਸੀਂ ਗੇਟ ਰੈਲੀਆਂ ਕਰਕੇ ਇਹ ਤੁਹਾਨੂੰ ਦੱਸ ਰਹੇ ਹਾਂ ਵੀ ਜਿਹੜੇ ਵਾਅਦੇ ਕੀਤੇ ਉਹ ਤੇ ਤੁਸੀਂ ਪੂਰੇ ਨਹੀਂ ਕੀਤੇ, ਪਰ ਹੁਣ ਨਾਲ ਦੀ ਨਾਲ ਇਹਨਾਂ ਨੇ ਕੀ ਕੀਤਾ ਵਾ ਵੀ ਆਊਟਸੋਰਸ ਦੇ ਉੱਤੇ ਦੁਬਾਰਾ ਭਰਤੀ ਫੇਰ ਕਰ ਰਹੇ ਆ, ਕਿਉਂਕਿ ਸਰਦਾਰ ਭਗਵੰਤ ਮਾਨ ਸਿੰਘ ਜੋ ਸੀਐਮ ਸਾਡੇ, ਉਹਨਾਂ ਨੇ ਪਹਿਲਾਂ ਹੀ ਇਹ ਗੱਲ ਕਹੀ ਸੀ ਵੀ ਕੋਈ ਵੀ Punjab ਦੇ ਵਿੱਚ ਠੇਕੇਦਾਰੀ ਰਾਹੀਂ ਭਰਤੀ ਜਾਂ ਕੋਈ ਆਊਟਸੋਰਸ 'ਤੇ ਭਰਤੀ ਨਹੀਂ ਹੋਊਗੀ।
ਪਨਬੱਸ ਵਾਲੇ ਜਾਂ ਰੋਡਵੇਜ ਦੇ ਮੁਲਾਜ਼ਮ ਨਹੀਂ ਕਰਨਗੇ। ਠੇਕੇਦਾਰ ਭਰਤੀ ਕਰੂ, ਠੇਕੇਦਾਰ ਹੀ ਬੰਦੇ ਰੱਖੂਗਾ, ਠੇਕੇਦਾਰ ਹੀ ਕੱਢੂਗਾ, ਠੇਕੇਦਾਰ ਹੀ ਤਨਖਾਹ ਦਊਗਾ। ਜਿੱਦਾਂ ਆਪਾਂ ਚੌਂਕ ਤੇ ਬੰਦਾ ਲੈ ਆਉਂਦੇ ਆ, ਉਹ ਸਿਸਟਮ ਹੋ ਜਾਣਾ ਪੱਕਾ। ਜੇ ਉਹ ਸਿਕਿਉਰਿਟੀ ਜ਼ਬਤ ਕਰ ਗਿਆ, ਇਹਨਾਂ ਨੇ ਅੱਗੇ ਲਿਖ ਕੇ ਦੇ ਦਿੱਤਾ ਸੀ ਕਿ ਸਾਡੀ ਫਲਾਣੇ ਬੰਦੇ ਦੀ ਸਿਕਿਉਰਿਟੀ ਰਹਿੰਦੀ ਜਿਹੜੀ ਦਵਾ ਦਿਓ,
ਪਰ ਸਾਡੇ ਜੋ ਵਿਭਾਗ ਦੇ ਵਿੱਚ ਵਾ, ਕੋਈ 2-4 ਦਿਨਾਂ ਦੇ ਵਿੱਚੋਂ ਇਹ ਭਰਤੀ ਜਿਹੜੀ ਆ ਨਾ ਉਹ ਕਰ ਰਹੇ ਨੇ, ਫਾਰਮ ਜਿਹੜੇ ਅਪਲਾਈ ਕਰ ਰਹੇ ਨੇ ਲੋਕ।
ਜਾਂ ਉਹਦੇ ਈਪੀਐਫ ਦੇ ਪੈਸੇ ਪੈਂਦੇ ਆ ਜਮ੍ਹਾਂ ਨਹੀਂ ਹੋਏ, ਉਹ ਕਰਾ ਦਿਓ।
ਜ਼ਿਆਦਾ ਕਰਕੇ ਅਸੀਂ ਇਹ ਰੋਸ ਕੀਤਾ ਵਾ ਵੀ ਇਹ ਜਿਹੜੀ ਭਰਤੀ ਆ, ਤੁਸੀਂ ਵਾਅਦਾ ਕੀਤਾ, ਅਸੀਂ ਭਰਤੀ ਨਹੀਂ ਹੋਣ ਦੇਵਾਂਗੇ।
ਇਹ ਪੱਕਾ ਹੀ ਝਾੜ ਗਿਆ ਮਹਿਕਮਾ। ਇਹ ਬੜਾ ਗੰਭੀਰ ਮਸਲਾ ਹੈ, ਛੋਟਾ ਨਹੀਂਗਾ।
ਜੇਕਰ ਤੁਸੀਂ ਇਹ ਭਰਤੀ ਕੀਤੀ ਤਾਂ ਅੱਜ ਦਾ ਅਸੀਂ ਗੇਟ ਰੈਲੀਆਂ ਕਰ ਰਹੇ ਹਾਂ ਡਿਪੂਆਂ ਦੇ ਵਿੱਚ, ਔਰ ਅਗਲਾ ਐਕਸ਼ਨ ਜਿਹੜਾ ਹੋਊਗਾ ਉਹ ਸਾਡਾ 18-19 ਤਰੀਕ ਨੂੰ ਜੋ ਸੀਐਮ ਸਾਹਿਬ ਉਹਨਾਂ ਦੀ ਕੋਠੀ ਦਾ ਘਿਰਾਓ ਕਰਾਂਗੇ, ਜੇਕਰ ਉਹਨਾਂ ਇਹ ਭਰਤੀ ਰੱਦ ਨਾ ਕੀਤੀ, ਕੱਚੇ ਮੁਲਾਜ਼ਮ ਪੱਕੇ ਨਾ ਕੀਤੇ, ਕੱਢੇ ਹੋਏ ਮੁਲਾਜ਼ਮ ਜੇ ਬਹਾਲ ਨਾ ਕੀਤੇ, ਤੇ ਉਹਨਾਂ ਦੀ ਕੋਠੀ ਦਾ ਅਸੀਂ ਘਿਰਾਓ ਕਰਾਂਗੇ।
ਅਸੀਂ ਭਰਤੀ ਦਾ ਵਿਰੋਧ ਨਹੀਂ ਕਰਦੇ, ਭਰਤੀ ਕਰਨ। ਬੱਸਾਂ ਖਲੋਤੀਆਂ ਨੇ ਘੰਟੇ ਤੋਂ ਬੱਸ ਖਲੋਤੀ ਹੈ, ਕੰਮ ਮਿਲੇ, ਪਰ ਮਿਲੇ ਤੇ ਪੱਕੀ ਤੇ ਨੌਕਰੀ ਤਾਂ ਮਿਲੇ। ਅਸੀਂ ਉਹ ਜਿਹੜਾ ਇਨਸਾਫ ਭੋਗਿਆ ਉਹ ਅੱਗੇ ਬੰਦੇ ਨੂੰ ਨਾ ਭੋਗਣਾ ਪਏ। ਇਸ ਕਰਕੇ ਅਸੀਂ ਆਏ ਹਾਂ। 18-19 ਤਰੀਕ ਨੂੰ ਮੈਂ ਤਜਵੀਜ਼ ਰੱਖੀ ਜਿਹੜੀ ਮੀਟਿੰਗ।
ਵੇਖੋ ਜੀ, ਜਿਹੜੀ ਇਹ ਕੱਲ੍ਹ ਕੁੱਟਮਾਰ ਹੋਈ ਆ ਕੰਡਕਟਰ ਦੇ ਨਾਲ, ਉਹ ਜੋ ਸਾਡੇ ਕੋਲ ਪਹਿਲੀ ਗੱਲ ਤੇ ਇਹ ਵੀ ਸਾਡੇ ਕੋਲ ਬੱਸਾਂ ਬਹੁਤ ਘੱਟ ਨੇ, ਨਾ ਮਾਤਰ ਬੱਸਾਂ ਨੇ, ਤੇ ਬੱਸਾਂ ਦੀ ਹੁਣ ਜਿਹੜੀ ਕੰਡੀਸ਼ਨ ਇਹੋ ਜਿਹੀ ਹੋ ਚੁੱਕੀ ਆ, ਇੱਕ ਤੇ ਸਾਨੂੰ ਸਰਕਾਰ ਵੱਲੋਂ ਜਿਹੜੇ ਉਹ ਪੈਸੇ ਨਹੀਂ ਦਿੱਤੇ ਜਾ ਰਹੇ, ਨਾ ਸਾਡੇ ਕੋਲ ਟਾਇਰ ਵਾ, ਨਾ ਸਾਡੇ ਕੋਲ ਡੀਜ਼ਲ ਵਾ, ਤੇ ਨਾ ਸਾਡੇ ਕੋਲ ਕੋਈ ਇਹ ਬੱਸਾਂ ਦਾ ਕੰਮ ਕਰਾਉਣ ਵਾਸਤੇ ਕੋਈ ਪੈਸਾ ਵਾ।
ਇੱਕ ਡਿਪੂ 'ਚੋਂ 10 ਬੰਦੇ ਭੇਜ ਦਈਏ, 300 ਬੰਦੇ ਦੇ ਕਰੀਬ ਹੋ ਜਾਂਦਾ ਬੰਦਾ। 300 ਬੰਦਾ ਕਿੰਨਾ ਹੁੰਦਾ? ਪੱਕਾ ਮੋਰਚਾ ਲਾ ਦਿਆ ਕਿ ਜੇ 18 ਉਹਨੂੰ ਪੁਲਿਸ ਨੂੰ ਸਾਡਾ ਕੋਈ ਹੱਲ ਕੀਤਾ ਠੀਕ ਆ, ਨਹੀਂ ਤੇ ਪੱਕਾ ਲਾ ਦਿਆਂਗੇ। 10-10 ਬੰਦੇ ਆਇਆ ਕਰਨਗੇ 4-5 ਦਿਨ ਲਾ ਕੇ ਤੇ ਮੁੜ ਕੇ ਦੂਜੀ ਡਿਪੂ ਚੱਲ ਜਾਇਆ ਕਰੂ। ਕਿਉਂਕਿ ਮੈਨੂੰ ਖੁਦ ਸੂਤਰਾਂ ਤੋਂ ਪਤਾ ਲੱਗਾ ਕਿ ਜਿਹੜੀਆਂ ਹੜਤਾਲਾਂ ਹੁੰਦੀਆਂ ਨੇ, ਉਹ ਅਫਸਰ ਆਪ ਕਰਾਉਂਦੇ ਨੇ।
ਜ਼ਿਆਦਾ ਕਰਕੇ ਹੁਣ ਸਾਡੇ ਦਿਨੋਂ ਬਾਅਦ ਦਿਨ ਜਿਹੜੇ ਟਾਇਰ ਵਾ ਉਹ ਖਰਾਬ ਹੋਣ ਡੇ ਆ। ਹੁਣ ਉਹ ਕੱਲ੍ਹ ਜਿਹੜਾ ਕੰਡਕਟਰ ਵਾ ਉਹ 'ਤੇ ਝਗੜਾ ਇਸੇ ਕਰਕੇ ਹੋਇਆ ਵੀ ਗੱਡੀ ਓਵਰਲੋਡ ਸੀ, ਤੇ ਇੱਕ ਆਧਾਰ ਕਾਰਡ ਤੋਂ ਉਹ ਬੀਬੀ ਨੇ ਕੋਈ ਉਹ ਮਤਲਬ ਮਾੜਾ ਚੰਗਾ ਬੋਲਿਆ, ਤੇ ਕੰਡਕਟਰ ਨੇ ਉਹਨੂੰ ਕਿਹਾ ਵੀ ਇਹ ਆਧਾਰ ਕਾਰਡ ਤੁਹਾਡਾ ਚੱਲੂਗਾ, ਪਰ ਤੁਸੀਂ ਸਾਨੂੰ ਮਾੜਾ ਚੰਗਾ ਨਾ ਬੋਲੋ।
ਹੁਣ ਅਫਸਰਾਂ ਨੂੰ ਪੈਸੇ ਮਿਲਦੇ ਨੇ ਉੱਥੇ ਪ੍ਰਾਈਵੇਟਾਂ ਕੋਲ, ਉਹ ਆਪ ਹੜਤਾਲਾਂ ਕਰਾਉਂਦੇ। ਅੱਗੇ ਵੇਖਿਆ ਜਦੋਂ ਹੜਤਾਲ ਹੁੰਦੀ ਸੀ, ਕਦੀ ਜੀਐਮ ਨੇ ਸੱਦ ਲੈਣਾ, ਕਦੀ ਡਾਇਰੈਕਟਰ ਨੇ ਸੱਦ ਲੈਣਾ ਵੀ ਯਾਰ ਬੱਸਾਂ ਕਿਰਾਇਆ ਦੇਣਾ ਜੀ, ਨੁਕਸਾਨ ਹੁੰਦਾ।
ਜ਼ਿਆਦਾ ਕਰਕੇ ਉਹਨੇ ਆਪਣੇ ਘਰ ਤੋਂ ਬੰਦਿਆਂ ਨੂੰ ਬੁਲਾ ਕੇ ਉਹਦੀ ਕੁੱਟਮਾਰ ਕੀਤੀ ਆ ਬਹੁਤ ਜ਼ਿਆਦੀ।
ਹੁਣ ਤੁਹਾਡੇ ਅਫਸਰ ਕੀ ਕਹਿੰਦੇ ਆ? ਸਾਨੂੰ ਤਨਖਾਹ ਮਿਲ ਰਹੀ ਆ,
ਤੇ ਉਹ ਸਰਕਾਰ ਕੋਲ ਅਸੀਂ ਮੰਗ ਕਰਦੇ ਹਾਂ ਵੀ ਇਸ ਚੀਜ਼ ਦਾ ਜਿਹੜਾ ਕੋਈ ਹੱਲ ਕੀਤਾ ਜਾਵੇ, ਜਾਂ ਕੋਈ ਸਵਾਰੀਆਂ ਦੀ ਲਿਮਟ ਬੱਧੀ ਜਾਵੇ ਤੇ ਜਾਂ ਕੋਈ ਇਸ ਚੀਜ਼ ਦਾ ਸਿਸਟਮ ਬਣਾਇਆ ਜਾਵੇ, ਕਿਉਂਕਿ ਅਸੀਂ ਇਹ ਚੀਜ਼ ਤੋਂ ਬਹੁਤ ਦੁਖੀ ਹਾਂ।
ਸਾਨੂੰ ਕੋਈ ਪਰਵਾਹ ਨਹੀਂ, ਤੁਸੀਂ 4 ਦਿਨ ਕਰਨੀ ਹੋਰ ਕਰੋ 2 ਦਿਨ। ਉਹਨਾਂ ਨੂੰ ਵਧੀਆ ਪੈਸੇ ਪ੍ਰਾਈਵੇਟ ਉਹ ਆਉਣ ਲੱਗ ਪਏ ਅੱਗੇ, ਕਿਉਂਕਿ ਜਦੋਂ ਸਰਕਾਰੀ ਬੱਸਾਂ ਚੱਲਦੀਆਂ ਪ੍ਰਾਈਵੇਟਾਂ ਨੂੰ।